ਚੈੜੀਆਂ ਦੀ ਸੰਗਤ, ਪਿੰਡ ਕਾਕਰੂ ਦੀ ਸੰਗਤ, ਪਿੰਡ ਭੂਪਨਗਰ ਦੀ ਸੰਗਤ ਔਰ ਫਿਰ ਪਿੰਡ ਭੂਪਨਗਰ ਦੀ ਸੰਗਤ, ਤਾਜਪੁਰਾ, ਪਿੰਡ ਕਿਸ਼ਨਪੁਰਾ ਦੀ ਸੰਗਤ, ਪਿੰਡ ਕਲਾਲ ਮਾਜਰੇ ਦੀ ਸੰਗਤ ਤੇ ਅਟਲਗੜ੍ਹ ਦੀ ਸੰਗਤ, ਪਿੰਡ ਲੋਹਾਰੀ ਦੀ ਸੰਗਤ, ਪਿੰਡ ਭਾਗੂ ਮਾਜਰੇ ਦੀ ਸੰਗਤ ਔਰ ਪਿੰਡ ਚੱਕਲਾਂ ਦੀ ਸੰਗਤ, ਪਿੰਡ ਰੋਡ ਮਾਜਰੇ ਦੀ ਸੰਗਤ, ਪਿੰਡ ਖਾਬੜਾਂ ਦੀ ਸੰਗਤ, ਪਿੰਡ ਸਿੰਘ ਭਗਵੰਤਪੁਰ ਦੀ ਸੰਗਤ ਔਰ ਪਿੰਡ ਸੰਤਪੁਰਾ ਚੁੱਕੀ ਦੀ ਸੰਗਤ। ਇਹ ਸਾਰੀਆਂ ਸੰਗਤਾਂ ਵੱਲੋਂ ਬਾਖੂਬੀ ਹਰ ਸਾਲ ਸੰਗਤਾਂ ਨੂੰ, ਪੰਜ ਪਿਆਰੇ ਸਾਹਿਬਾਨਾਂ ਨੂੰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਨੂੰ ਬੜਾ ਮਾਣ ਸਤਿਕਾਰ ਸੰਗਤਾਂ ਦਿੰਦੀਆਂ ਨੇ। ਇਹ ਸਾਰਿਆਂ ਨੂੰ ਬੇਨਤੀ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ, ਜਿਹੜੇ ਮਹਾਂਪੁਰਖਾਂ ਦੇ ਨਾਲ ਕਾਰ ਸੇਵਾ ਵਾਲੇ ਆਏ ਨੇ, ਉਹਨਾਂ ਨੂੰ ਬੇਨਤੀ ਕਿ ਉਹ ਵੀ ਨੇੜੇ ਆਉਣ ਦੀ ਕਿਰਪਾਲਤਾ ਕਰਿਓ ਜੀ। ਤੇ ਲੰਗਰਾਂ ਦੀ ਸੇਵਾ ਜਿਨ੍ਹਾਂ ਨੇ ਕੀਤੀ ਹੈ, ਚਾਹ ਤੇ ਪਕੌੜਿਆਂ ਦੇ ਲੰਗਰ ਦੀ ਸੇਵਾ ਪਿੰਡ ਕਾਕਰੋਂ ਵੱਲੋਂ ਅਤੇ ਚਾਹ ਪਕੌੜਿਆਂ ਦੇ ਲੰਗਰ ਦੀ ਸੇਵਾ ਪਿੰਡ ਸਿੰਘ ਭਗਵੰਤਪੁਰਾ, ਚਾਹ ਤੇ ਪਕੌੜਿਆਂ ਦੀ ਦੇ ਲੰਗਰ ਦੀ ਸੇਵਾ ਪਿੰਡ ਸੰਤਪੁਰ ਚੁਬਕੀ ਔਰ ਪ੍ਰਕਾਸ਼ ਸਿੰਘ ਜੀ ਪਟਵਾਰੀ ਪਕੌੜਿਆਂ ਦੇ ਲੰਗਰ ਦੀ ਸੇਵਾ ਇਹਨਾਂ ਵੱਲੋਂ ਕੀਤੀ ਗਈ ਸੀ। ਉਹਨਾਂ ਨੂੰ ਬੇਨਤੀ ਕਿ ਉਹ ਵੀ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਪਿੰਡ ਬ੍ਰਾਹਮਣ ਮਾਜਰਾ ਔਰ ਚੱਕਲਾਂ, ਪਿੰਡ ਸਿੰਘ ਭਗਵੰਤਪੁਰਾ, ਪਿੰਡ ਲੋਹਾਰੀ, ਇਹ ਸਾਰੇ ਲੰਗਰ ਦੀ ਸੇਵਾ ਜਿਨ੍ਹਾਂ ਜਿਨ੍ਹਾਂ ਨੇ ਕੀਤੀ ਹੈ, ਮੇਰੇ ਵੀਰਾਂ ਨੇ, ਭੈਣਾਂ ਨੇ, ਇਹ ਉਹਨਾਂ ਦੇ ਨਾਮ ਬੋਲੇ ਗਏ ਨੇ। ਔਰ ਪਿੰਡ ਬਰੌਲੀ ਜੋ ਹਰ ਸਾਲ ਜੋੜੇ ਘਰ ਦੀ ਸੇਵਾ ਕਰਦੇ ਨੇ, ਬੜੀ ਮਹਾਨ ਸੇਵਾ ਹੈ, ਉਹਨਾਂ ਨੂੰ ਬੇਨਤੀ ਵੀਰਾਂ ਨੂੰ ਕਿ ਉਹ ਵੀ ਕੋਈ ਉਹਨਾਂ ਦਾ ਜੋ ਉਹਨਾਂ ਦਾ ਪ੍ਰਭਾਵ ਜੋ ਮੇਨ ਹੈ, ਉਹ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਬਰੌਲੀ ਤੋਂ ਜੋੜੇ ਘਰ ਦੀ ਸੇਵਾ ਜਿਨ੍ਹਾਂ ਨੇ ਨਿਭਾਈ ਹੈ, ਬਿੱਲਾ ਸਾਊਂਡ ਸਰਵਿਸ ਜਿਨ੍ਹਾਂ ਨੇ ਬਾਖੂਬੀ ਬਹੁਤ ਸੋਹਣੀ ਸੇਵਾ, ਜਿਨ੍ਹਾਂ ਦੀ ਦੂਰ ਦੂਰ ਤੱਕ ਆਵਾਜ਼ ਆਉਂਦੀ ਹੈ, ਮੇਰੇ ਵੀਰ ਬਿੱਲਾ ਸਾਊਂਡ ਸਰਵਿਸ, ਉਹ ਵੀ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਗਿੱਲ ਟੈਂਟ ਹਾਊਸ ਨਗਰ ਬ੍ਰਾਹਮਣ ਮਾਜਰਾ, ਜਗਤਾਰ ਸਿੰਘ ਜੀ, ਸੱਜਣ ਸਿੰਘ ਸੁਪੁੱਤਰ ਸ੍ਰੀ ਸੰਤਾ ਸਿੰਘ ਜੀ, ਪਿੰਡ ਬ੍ਰਾਹਮਣ ਮਾਜਰੇ ਤੋਂ ਦੋ ਦਿਨ ਜਲੇਬੀਆਂ ਦਾ ਲੰਗਰ ਦੀ ਸੇਵਾ ਕੀਤੀ ਗਈ ਹੈ। ਉਹਨਾਂ ਨੂੰ ਬੇਨਤੀ ਹੈ ਕਿ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਡਾਕਟਰ ਬਰਿੰਦਰ ਸਿੰਘ ਜੀ ਮੋਹਾਲੀ ਜੋ ਸ੍ਰੀ ਸਹਿਜ ਪਾਠ ਸਾਹਿਬ ਜੀ ਦੀ ਸੇਵਾ ਕੀਤੀ ਗਈ ਹੈ। ਔਰ ਮੀਰੀ ਪੀਰੀ ਦਲ ਪਿੰਡ ਚੈੜੀਆਂ ਵੱਲੋਂ ਦਮਾਲੇ ਦਸਤਾਰ ਸਜਾਉਣ ਦੀ ਸੇਵਾ ਉਹਨਾਂ ਵੱਲੋਂ ਨਿਭਾਈ ਗਈ ਹੈ। ਉਹਨਾਂ ਨੂੰ ਬੇਨਤੀ ਕਿ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਸੁਖਵਿੰਦਰ ਸਿੰਘ ਜੀ ਪਿੰਡ ਝੁੰਗੀਆਂ ਹਰ ਸਾਲ ਲੰਗਰ ਦੀ ਸੇਵਾ ਔਰ ਆਲੂਆਂ ਦੀ ਸੇਵਾ ਕੀਤੀ ਜਾਂਦੀ ਹੈ। ਬੰਤ ਸਿੰਘ ਜੀ ਰੋਪੜ, ਜੋ ਉਹਨਾਂ ਦੇ ਆ ਆ ਉਹਨਾਂ ਦਾ ਆਰਾ ਹੈ, ਉਹ ਲੱਕੜ ਕੱਟਣ ਦੀ ਜੋ ਵੀ ਲੱਕੜ ਜਾਂ ਪਹਿਲਾਂ ਬਾਲਣ ਵਾਸਤੇ ਚਾਹੀਦੀ ਹੈ, ਉਹਦੀ ਸੇਵਾ ਕਰਦੇ ਨੇ। ਤੇ ਇਹ ਨਾਮ ਜਿਹੜੇ ਪ੍ਰਬੰਧਕਾਂ ਵੱਲੋਂ ਦਿੱਤੇ ਗਏ ਨੇ, ਫੇਰ ਵੀ ਕਿਸੇ ਦਾ ਨਾਮ ਰਹਿ ਜਾਂਦਾ ਜਾਣੇ ਅਣਜਾਣੇ ਵਿੱਚ, ਉਹਨੂੰ ਫੀਲ ਨਾ ਕਰਿਓ, ਆ ਕੇ ਆਪਣਾ ਸਰੋਪਾ, ਕਿਉਂਕਿ ਤੁਹਾਡਾ ਘਰ ਹੈ, ਤੁਹਾਡਾ ਆਪਣਾ ਪ੍ਰੋਗਰਾਮ ਹੈ। ਇੱਕ ਜੋ ਰੋਪੜ ਲਾਈਵ ਜੋ ਇਹਨਾਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਡੀਆਂ ਤੇ ਸਾਡੀਆਂ ਇਹ ਜਿਹੜੀਆਂ ਵੀਡੀਓ ਬਣ ਕੇ ਜਾ ਰਹੀਆਂ ਨੇ, ਤੁਹਾਨੂੰ ਪੂਰਾ ਦੇਸ਼ ਦੇਖ ਰਿਹਾ ਹੈ, ਪ੍ਰਦੇਸ਼ਾਂ 'ਚ ਦੇਖ ਰਹੇ ਨੇ। ਉਹ ਮੂਵੀ ਵਾਲੇ ਵੀਰ, ਉਹਨਾਂ ਨੂੰ ਬੇਨਤੀ ਕਿ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ।
ਤਿੰਨ ਬੀਬੀਆਂ ਜਿਹੜੀਆਂ ਕੀਰਤਨ ਕਰਦੀਆਂ ਤੀਆਂ।
ਜਿਹੜੀਆਂ ਬੀਬੀਆਂ ਕੀਰਤਨ ਕਰਦੀਆਂ ਨੇ, ਉਹਨਾਂ ਨੂੰ ਬੇਨਤੀ ਕਿ ਉਹ ਵੀ ਆ ਕੇ,
ਪ੍ਰਧਾਨ ਦੇ ਘਰ ਤੋਂ ਆ ਜਾਵੇ। ਦੋ ਬੀਬੀਆਂ ਆ ਜਾਵੇ।
ਹਾਂ, ਦੋ ਬੀਬੀਆਂ ਜੀ, ਉਹ ਆ ਜਿਹੜੇ ਕੀਰਤਨ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ।
ਉਹ ਉੱਥੇ ਫੜਾ ਦਿੰਦਾ ਫਿਰ ਮੈਂ। ਉਹ ਕਰ।
ਹੋਰ ਕੀ? ਸੋ
ਸੁਖਦੀਪ ਸਿੰਘ ਬੂਥਗੜ੍ਹ।
ਸੁਖਦੀਪ ਸਿੰਘ ਜੀ ਬੂਥਗੜ੍ਹ ਤੋਂ, ਜਿਨ੍ਹਾਂ ਨੇ ਇੱਕੀ ਸੌ ਰੁਪਏ ਸੇਵਾ ਕੀਤੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਰੋਪਾ ਲੈਣ ਦੀ ਕਿਰਪਾਲਤਾ ਕਰਨਗੇ। ਡਾਕਟਰ ਸਾਹਿਬ ਜਿਨ੍ਹਾਂ ਨੇ ਸ੍ਰੀ ਸਾਹਿਬ ਪਾਠ ਦੀ ਸੇਵਾ ਕੀਤੀ ਮੋਹਾਲੀ ਵੱਲੋਂ, ਉਹ ਜੇ ਨਹੀਂ ਆਏ ਤੇ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰੇ, ਜਾਂ ਉਹਨਾਂ ਦਾ ਕੋਈ ਵੀ ਪਰਿਵਾਰ ਦਾ ਮੈਂਬਰ ਹੋਵੇ। ਬੀਬੀ ਰੀਮਾ ਜੀ, ਉਹ ਵੀ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਿਓ ਭਾਈ। ਜੋ ਭਾਈ ਸਰਪੰਚ ਨਰੇਸ਼ ਕੁਮਾਰ ਜੀ, ਉਹਨਾਂ ਨੂੰ ਬੇਨਤੀ ਕਿ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਸਰਪੰਚ ਸਾਹਿਬ ਜੀ। ਹਾਂ, ਐਸਡੀਓ ਸਰਦਾਰ ਗੁਰਚਰਨ ਗੁਰਸ਼ਰਨ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਜਿਹੜੇ ਉਹ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰੋ ਜੀ। ਹਾਂਜੀ, ਗੁ- ਗੁਰਮੀਤ ਸਿੰਘ ਜੀ ਜੋ ਪੰਜ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਂਦੇ ਨੇ। ਬੋਲੇ ਸੋ ਨਿਹਾਲ। ਹਾਂ, ਮਹਾਂਪੁਰਖਾਂ ਦੇ ਲਖਤੇ ਜਿਗਰ ਸਿਮਰਨਹਾਰ ਜਗਦੀਸ਼ ਸਿੰਘ ਜੀ, ਸੰਤ ਬਾਬਾ ਕੁਲਜੀਤ ਸਿੰਘ ਜੀ ਦੇ ਸੁਪੁੱਤਰ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਤੋਂ ਆਏ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਉਹ ਵੀ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਸਿਮਰਨਹਾਰ ਜਗਦੀਸ਼ ਸਿੰਘ ਜੀ ਜੋ ਮਹਾਂਪੁਰਖਾਂ ਦੇ ਸੰਗੀ ਨੇ।
ਹਾਂਜੀ, ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਤੁਹਾਡੀਆਂ ਬੜੀਆਂ ਮਹਾਨ ਸੇਵਾਵਾਂ ਨੇ, ਸਾਰੇ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡੀਆਂ ਸੰਗਤਾਂ ਦਾ, ਜਿਨ੍ਹਾਂ ਨੇ ਤੁਸੀਂ ਇਸ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਆਪਣੀ ਜ਼ਿੰਦਗੀ ਨੂੰ ਸੁਭਾਈਮਾਨ ਬਣਾਇਆ ਔਰ ਇਸ ਜੋ ਪੰਦਰਵਾੜੇ ਨੂੰ ਤੁਸੀਂ ਬੁਲੰਦੀਆਂ ਤੇ ਪਹੁੰਚਾਇਆ। ਹਰ ਸਾਲ ਬੇਨਤੀ ਹੈ ਕਿ ਆਪਾਂ ਇਸੇ ਤਰ੍ਹਾਂ ਇੱਕ ਦੂਜੇ ਦਾ ਸਾਥ ਦੇ ਕੇ ਇਸ ਸਮਾਗਮ ਦੇ ਵਿੱਚ, ਜਿਵੇਂ ਤੁਸੀਂ ਐਤਕੀ ਪ੍ਰੋਗਰਾਮ ਹਰ ਸਾਲ ਕਰਦੇ ਹੋ ਤੇ ਹਰ ਸਾਲ ਨਿੱਤ ਨਵਾਂ ਪ੍ਰੋਗਰਾਮ ਚੜ੍ਹਦੀ ਕਲਾ 'ਚ ਜਾਂਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਤੇ ਕਲਗੀਧਰ ਪਿਤਾ ਦੇ ਆਸ਼ੀਰਵਾਦਾਂ ਤੇ ਉਹਨਾਂ ਦੀ ਬਖਸ਼ਿਸ਼ਾਂ ਨੇ। ਤੇ ਭਾਈ ਪੰਜਾਬ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ। ਭਾਈ ਹਰਮਨ ਸਿੰਘ ਜੀ, ਨਿਸ਼ਾਨ ਸਾਹਿਬ ਚੜਾਉਣ ਦੀ ਸੇਵਾ ਜਿਹੜੇ ਕਰਦੇ ਨੇ ਵੀਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰੋ ਜੀ। ਹਾਂ, ਗੁਰਦੁਆਰਾ ਸਾਹਿਬ ਦੇ ਜੋ ਹੈੱਡ ਗ੍ਰੰਥੀ ਸਾਹਿਬ ਨੇ, ਉਹਨਾਂ ਨੂੰ ਬੇਨਤੀ ਕਿ ਉਹ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਭਾਈ ਦਰਸ਼ਨ ਸਿੰਘ ਜੀ ਜੋ ਕਾਫੀ ਸੇਵਾ ਕਰਦੇ ਨੇ, ਕੜਾਹ ਪ੍ਰਸਾਦ ਦੀ ਹੁਕਮਨਾਮਾ ਲੈਣ ਦੀ ਤੇ ਅਰਦਾਸ ਬੇਨਤੀ, ਤੇ ਉਹਨਾਂ ਨੂੰ ਬੇਨਤੀ ਹੈ ਹਾਂ ਆ ਕੇ ਸਰੋਪਾ ਲੈਣ ਦੀ ਕਿਰਪਾਲਤਾ ਕਰੋ। ਬੋਲੇ ਸੋ ਨਿਹਾਲ। ਅਤਿੰਦਰਪਾਲ ਸਿੰਘ ਸਰਪੰਚ ਸਾਹਿਬ, ਹਾਂ ਕਿਆ ਬਾਤ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਭਾਈ ਸਤਵੰਤ ਸਿੰਘ ਜੀ ਸਰਪੰਚ ਸਾਹਿਬ, ਸਤਨਾਮ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਸਰਪੰਚ ਸਾਹਿਬ, ਸਾਬਕਾ ਸਰਪੰਚ ਸਤਨਾਮ ਸਿੰਘ ਜੀ। ਕਿਸੇ ਦਾ ਨਾਮ ਨਾ ਬੋਲਿਆ ਗਿਆ ਹੋਵੇ ਤੇ ਉਹ ਫੀਲ ਨਾ ਕਰਿਓ ਭਾਈ, ਤਕਰੀਬਨ ਨਾਮ ਸਾਰੇ ਬੋਲੇ ਗਏ ਨੇ, ਕੋਈ ਫੇਰ ਵੀ ਜਾਣੇ ਅਣਜਾਣੇ ਚ ਨਾਮ ਰਹਿ ਜਾਂਦੇ ਨੇ ਤੇ ਆਪਣੇ ਦਾਸ ਸੇਵਾਦਾਰ ਸਮਝ ਕੇ ਮਾਫੀ ਦੇ ਦਿਓ। ਫੇਰ ਵੀ ਤੁਹਾਡੀ ਆਪਣਾ ਸਟੇਜ ਹੈ, ਤੁਹਾਡਾ ਆਪਣਾ ਪ੍ਰੋ- ਪ੍ਰੋਗਰਾਮ ਹੈ, ਆਪਣਾ ਘਰ ਹੈ, ਜਿਹਨੂੰ ਕੋਈ ਲੱਗੇ ਵੀ ਆਪਣਾ ਸਰੋਪ ਬਣਦਾ ਦਾ ਤੇ ਉਹ ਸਰੋਪਾ ਆ ਕੇ ਲਿਜਾ ਸਕਦੇ ਨੇ, ਕਿਉਂਕਿ ਆਪਾਂ ਆਪੇ ਵਰਤਾਉਣਾ ਤੇ ਆਪੇ ਖਾਣਾ, ਆਪੇ ਬਣਾਉਣਾ, ਸਾਰਾ ਕੁਛ ਆਪੇ ਕਰਨਾ ਹੈ। ਤੇ ਮਹਾਰਾਜ ਕਿਰਪਾ ਕਰਨ, ਆਪਣਾ ਘਰ ਜਦੋਂ ਆਪਣਾ ਘਰ ਹੋਵੇ ਤੇ ਫਿਰ ਆਪਣੇ ਘਰ ਦੇ ਉੱਤੇ ਬੜਾ ਹੱਕ ਹੁੰਦਾ ਹੈ। ਸੋ
ਤੂੰ ਕਹਿੰਦਾ ਵੀ ਹੁਣ ਹੋਣਾ ਨਹੀਂ ਹੈਗਾ।
ਉਹ ਸਾਨੂੰ ਤਾਂ ਲੋੜ ਨਹੀਂ ਸਰੂਪਿਆਂ ਦੀ।
ਤੂੰ ਤਾਂ ਕਹਿੰਦਾ ਹੋਣਾ ਨਹੀਂ ਹੈਗਾ ਆਪਣਾ।
ਬਹੁਤ ਬਹੁਤ ਧੰਨਵਾਦ। ਇੱਕ ਮਨੀਲਾ ਤੋਂ ਭਾਈ ਮਹਿੰਗਾ ਸਿੰਘ ਜੀ ਆਏ ਹੋਏ ਨੇ, ਜੋ ਮਹਾਂਪੁਰਖਾਂ ਦੇ ਸੇਵਾਦਾਰ ਨੇ, ਇੱਥੇ ਵੀ ਤਿੰਨ ਦਿਨ ਸੇਵਾ ਕਰਦੇ ਨੇ।
ਇੱਕ ਵਾਰ ਤਾਂ ਤੂੰ ਕਹਿੰਦਾ ਜੇ ਮੈਂ ਬਲੌਕ ਕਰ ਦਿੰਦਾ ਤੈਨੂੰ ਫੇਰ। ਜੇ ਮੈਂ ਬਲੌਕ ਕਰ ਦਿੰਦਾ ਫੇਰ ਕਿਆ ਹੋਣਾ ਤਾ?
ਔਰ ਭਾਈ ਦਵਿੰਦਰ ਸਿੰਘ ਜੀ
ਫੇਰ ਕੰਟੈਕਟ ਕਿੱਦਾਂ ਹੋਣਾ ਤਾ?
ਜੋ ਖਰੜ ਤੋਂ, ਜਿਨ੍ਹਾਂ ਦਾ ਬਿਲਡਿੰਗ ਦਾ ਕੰਮ ਹੈ, ਬੜੀ ਮਹਾਰਾਜ ਦੀ ਕਿਰਪਾ ਹੈ, ਵੱਡੇ ਮਹਾਰਾਜ ਸੇਵਾਦਾਰ ਨੇ ਤੇ ਇੱਥੇ ਵੀ ਸੇਵਾਵਾਂ ਨਿਭਾਉਂਦੇ ਨੇ।
ਚੱਲ ਕੋਈ ਨਹੀਂ, ਉਹ ਤੂੰ ਕਿੱਥੇ ਆ?
ਉਹਨਾਂ ਨੂੰ ਬੇਨਤੀ ਕਿ ਉਹ ਵੀ ਸਰੂਪਾਓ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ।
ਹਾਂ ਹਾਂ, ਬੋਲ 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 ਬੋਲ। ਚੱਲ ਕਰ ਲਈ ਆਪੇ ਕਰ ਲਈ ਸ਼ਾਮ ਨੂੰ, ਠੀਕ ਹੈ। ਗੱਲ ਕਰਾਂਗੇ। ਠੀਕ ਹੈ। ਚੱਲ ਠੀਕ, ਚੱਲ ਕੋਈ ਨਹੀਂ, ਠੀਕ ਹੈ।
ਹਾਂ, ਤਪ ਤੇ ਤਪ ਤੇਜ ਪ੍ਰਤਾਪ ਸਿੰਘ ਹੋ ਗਿਆ। ਭਾਈ ਅਮਨ ਅਮਨ ਅਮਨਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ ਕਿ ਉਹ ਵੀ ਆ ਕੇ ਸਰੂਪਾ ਲੈਣ ਦੀ ਕਿਰਪਾਲਤਾ ਕਰਨ। ਤੇ ਲੈ ਹੁਣ ਨਾਮ ਨਹੀਂ ਮੈਨੂੰ ਪਤਾ ਤੇ ਤੂੰ। ਹਾਂ, ਬਹੁਤ ਇਹਨਾਂ ਦੀ ਸੇਵਾ ਬਹੁਤ ਪਿਆਰ ਦੇ ਨਾਲ ਸਾਰਿਆਂ ਦੇ ਵਿੱਚ ਵਿਚਰਦੇ ਨੇ। ਸਾਰੇ ਜਿੰਨੇ ਵੀ ਇੱਥੇ ਬੁਲਾਰੇ ਆਏ ਨੇ, ਸਾਰੇ ਸਲਾਨਾ ਕਰਕੇ ਗਏ ਨੇ ਤੇ ਇਹਨਾਂ ਦਾ ਬਹੁਤ, ਇਹਨਾਂ ਨੇ ਸਾਰਿਆਂ ਦਾ ਬੜਾ ਮਾਣ ਤੇ ਰਿਸਪੈਕਟ ਕੀਤੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਭਾਈ ਹਰਵਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਿ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਹਾਂ, ਸ੍ਰੀਮਾਨ ਸੰਤ ਬਾਬਾ ਕੁਲਜੀਤ ਸਿੰਘ ਜੀ।